ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਜੀ ਕਿ ਸਲਵਾਰ ਦੇ ਜਿਹੜੇ ਵਲ ਹੈਗੇ ਆ, ਉਹ ਆਪਾਂ ਕਿਸ ਤਰੀਕੇ ਦੇ ਨਾਲ ਪਾਉਣੇ ਹੈਗੇ ਆ, ਤਾਂ ਜੋ ਆਪਣੀ ਸਲਵਾਰ ਦੇ ਪਹੁੰਚੇ ਆ ਜਿਹੜੇ ਉਹ ਬਾਹਰਲੀ ਸਾਈਡ ਨੂੰ ਨਾ ਫਿਰਨ, ਜਿਹੜੀ ਸਲਵਾਰ ਦੇ ਜਿਹੜੇ ਆਪਣੇ ਵਲ ਹੈਗੇ ਆ ਉਹ ਬਿਲਕੁਲ ਪਰਫੈਕਟ ਆਉਣ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਬਿਨਾਂ ਵੀਡੀਓ ਨੂੰ ਸਕਿੱਪ ਕੀਤੇ ਤੁਸੀਂ ਧਿਆਨ ਨਾਲ ਦੇਖਣਾ, ਮੈਂ ਸਟੈਪ ਬਾਏ ਸਟੈਪ ਹਰ ਚੀਜ਼ ਜਿਹੜੀ ਹੈਗੀ ਹੈ ਵੀਡੀਓ 'ਚ ਸਮਝਾਈ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਬੈਲਟ ਜਿਹੜੀ ਬਣਾ ਕੇ ਰੈਡੀ ਕਰ ਲਈ ਹੈ। ਬੈਲਟ ਤੁਸੀਂ ਜਿਹੜੀ ਹੈਗੀ ਹੈ ਆਪਣੀ ਕਮਰ ਦੇ ਨਾਪ ਤੋਂ ਪਲੱਸ ਕਰਕੇ ਛੇ ਇੰਚ ਟੋਟਲ ਦੇ ਵਿੱਚ ਫਿਰ ਲੈਣੀ ਹੈ, ਤੇ ਜਿਹੜੀ ਹੈਗੀ ਆਪਣੀ ਪੱਚੀ ਇੰਚ ਦੀ ਜਿਹੜੀ ਲੈਂਥ ਹੈਗੀ ਆ ਬੈਲਟ ਦੀ ਆਪਾਂ ਲਈ ਹੋਈ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਸਲਵਾਰ ਦੇ ਅਸਤਨ ਵਾਲੀ ਜਿਹੜੀ ਸੀਨ ਹੈਗੀ ਹੈ, ਇਹ ਮੈਂ ਲਗਾ ਕੇ ਅਸਤਨ ਜੋੜੇ ਹੋਏ ਆ, ਤੇ ਇੱਕ ਸਾਈਡ ਤੇ ਜਿਹੜਾ ਹੈਗਾ ਮਗਰਲੇ ਪਾਸੇ ਜਿਵੇਂ ਚਿੜੀ ਪਾਉਣੇ ਹੁੰਦੇ ਆ ਆਪਾਂ, ਦੋ ਢਾਈ ਇੰਚ ਦੇ ਉੱਤੇ ਕੱਟ ਲਗਾ ਕੇ ਦੋਨੋਂ ਸਾਈਡ ਤੇ ਸੀਨ ਦੇ ਲਗਭਗ ਅੱਧਾ ਅੱਧਾ ਇੰਚ ਪਿੱਛੇ ਜਿਹੜਾ ਹੈਗਾ ਦੋਨੋਂ ਸਾਈਡਾਂ ਜਿਹੜੀਆਂ ਫੋਲਡ ਕਰਕੇ ਇਸ ਤਰੀਕੇ ਨਾਲ ਮੈਂ ਰੈਡੀ ਕਰ ਲਈ ਹੈ, ਠੀਕ ਹੈ ਜੀ। ਇੱਥੋਂ ਆਪਾਂ ਕਰਾਂਗੇ ਡਬਲ। ਡਬਲ ਕਰਨ ਤੋਂ ਬਾਅਦ ਜਿਹੜਾ ਹੈਗਾ ਸਲਵਾਰ ਨੂੰ ਆਪਾਂ ਇਸ ਤਰੀਕੇ ਨਾਲ ਸੈੱਟ ਕਰਕੇ ਰੱਖ ਲਵਾਂਗੇ। ਇਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਹੈ ਕਿ ਆਪਾਂ ਵਲ ਕਿੰਨੀ ਜਗ੍ਹਾ ਦੇ ਵਿੱਚ ਪਾਉਣੇ ਆ, ਠੀਕ ਹੈ ਜੀ। ਆਪਣੀ ਜਿਹੜੀ ਪੇਟੀ ਸੀਗੀ, ਜਿਹੜੀ ਬੈਲਟ ਆਪਣੀ, ਇਹ ਪੱਚੀ ਇੰਚ ਦੀ ਹੈ। ਪੱਚੀ ਦਾ ਅੱਧ ਹੋ ਗਿਆ ਜੀ ਸਾਢੇ ਬਾਰਾਂ। ਸਾਢੇ ਬਾਰਾਂ ਦੇ ਵਿੱਚੋਂ ਜਿਹੜਾ ਹੈਗਾ ਆਪਾਂ ਤਿੰਨ ਇੰਚ ਘੱਟ ਕਰਕੇ ਸਾਢੇ ਨੌ ਇੰਚ ਦੇ ਉੱਪਰ ਸਮਝ ਲਓ ਵੀ ਆਪਾਂ ਸਾਰੇ ਵਲ ਹੈਗੇ ਆ ਜਿਹੜੇ ਸਲਵਾਰ ਦੇ ਇੱਕ ਸਾਈਡ ਜਿਹੜੀ ਹੈਗੀ ਆ ਸਾਢੇ ਨੌ ਇੰਚ ਦੇ ਵਿੱਚ ਕਵਰ ਕਰਨੀ ਹੈ, ਠੀਕ ਹੈ ਜੀ। ਆਪਣੀ ਸੱਜੀ ਸਾਈਡ ਵੀ ਸਾਢੇ ਨੌ ਇੰਚ ਦੇ ਵਿੱਚ ਵਲ ਹੋਣੇ ਚਾਹੀਦੇ ਆ ਤੇ ਖੱਬੀ ਸਾਈਡ ਵੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਵਲਾਂ ਵਾਲਾ ਹਿੱਸਾ ਜਿਹੜਾ ਆਪਾਂ ਪਿੱਛੇ ਛੱਡ ਦਾਂਗੇ, ਤੇ ਉਸ ਤੋਂ ਸਾਢੇ ਨੌ ਤੋਂ ਸਟਾਰਟ ਕਰਦੇ ਹੋਏ ਪਿਛਲੀ ਸਾਈਡ ਦੀ ਚਿੜੀ ਤੋਂ ਆਪਾਂ ਜਿਹੜਾ ਹੈਗਾ ਨਾਪਣਾ ਸ਼ੁਰੂ ਕਰਾਂਗੇ ਬੈਕ ਵਾਲੀ ਸਾਈਡ ਤੋਂ, ਤੇ ਆਪਾਂ ਦੇਖਾਂਗੇ ਕਿ ਆਪਣਾ ਜਿਹੜਾ ਹੈਗਾ ਪੱਚੀ ਇੰਚ ਕਿੱਥੇ ਆ ਰਿਹਾ। ਜਿੱਥੇ ਆਪਣਾ ਪੱਚੀ ਇੰਚ ਆਊਗਾ ਉੱਥੇ ਆਪਾਂ ਇੱਕ ਸੂਤ ਭਰ ਦਾ ਵੀ ਜਿਹੜਾ ਫਰਕ ਨਾ ਪੈਣ ਦਿੰਦੇ ਹੋਏ ਇੱਥੇ ਆਪਾਂ ਇੱਕ ਲਗਾਵਾਂਗੇ ਕੱਟ, ਠੀਕ ਹੈ ਜੀ। ਕੱਟ ਇਹ ਜਿਹੜੇ ਦੋਨੋਂ ਪੱਲੇ ਆਪਣੇ ਫੜੇ ਹੋਏ ਆ, ਆਪਣੇ ਸੱਜੇ ਪਾਸੇ ਦਾ ਵੀ ਖੱਬੇ ਪਾਸੇ ਦਾ ਵੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਦੋਨਾਂ ਸਾਈਡਾਂ ਤੇ ਆਪਣੇ ਨਿਸ਼ਾਨ ਲੱਗ ਗਏ ਹੈਗੇ ਆ। ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਜਿਹੜਾ ਹੈਗਾ ਆਪਣਾ ਅਸਤਰਨ ਵਾਲੀ ਸਾਈਡ ਆ ਜਿਹੜੀ ਹੈਗੀ ਝੋਲੀ ਵਾਲੀ ਸਾਈਡ, ਆਪਾਂ ਦੂਸਰੀ ਸਾਈਡ ਆਪਾਂ ਸਾਹਮਣੇ ਲਿਆਵਾਂਗੇ, ਜਿਹੜਾ ਆਪਣਾ ਫਰੰਟ ਸਾਈਡ ਆ ਜਿੱਥੇ ਆਪਾਂ ਵਲ ਪਾਉਣੇ ਆ, ਠੀਕ ਹੈ ਜੀ। ਇਹਨੂੰ ਵੀ ਆਪਾਂ ਜੋੜਿਆ ਹੋਇਆ, ਆਪਾਂ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਰੱਖ ਲਵਾਂਗੇ ਪੀਸ ਨੂੰ। ਤੇ ਜਿਹੜੇ ਹੈਗੇ ਸਟਾਰਟਿੰਗ ਦੇ ਵਲ ਹੈਗੇ ਆ, ਇਹਨਾਂ ਨੂੰ ਜਿਹੜਾ ਹੈਗਾ ਤੁਸੀਂ ਜ਼ਿਆਦਾ ਸੰਘਣੇ ਕਰਕੇ ਨਹੀਂ ਪਾਉਣਾ ਜਾਂ ਬਹੁਤ ਜ਼ਿਆਦਾ ਕੱਪੜਾ ਚੱਕ ਕੇ ਨਹੀਂ ਪਾਉਣਾ। ਤੁਹਾਡੇ ਕੋਲੇ ਜੇ ਤਾਂ ਕੱਪੜਾ ਠੀਕ ਠੀਕ ਹੈ ਤਾਂ ਤੁਸੀਂ ਨੋਰਮਲ ਪਾਓ, ਤੇ ਜੇ ਤੁਹਾਡੇ ਕੋਲੇ ਬਹੁਤ ਜ਼ਿਆਦਾ ਕੱਪੜਾ ਵੀ ਹੈਗਾ ਤਾਂ ਵੀ ਤੁਸੀਂ ਇੱਥੇ ਜ਼ਿਆਦਾ ਸੰਘਣੇ ਵਲ ਨਹੀਂ ਪਾਉਣੇ, ਪਹਿਲੇ ਦੋ ਤਿੰਨ ਵਲ, ਠੀਕ ਹੈ ਜੀ। ਅੱਧਾ ਅੱਧਾ ਇੰਚ ਦੇ ਗੈਪ ਦੇ ਉੱਪਰ ਇਸ ਤਰੀਕੇ ਨਾਲ ਕਰਦੇ ਹੋਏ ਜਿਹੜੇ ਹੈਗੇ ਵਲ ਆਪਾਂ ਪਾਉਣੇ ਸਟਾਰਟ ਕਰਾਂਗੇ, ਠੀਕ ਹੈ ਜੀ। ਇਸ ਤੋਂ ਅੱਗੇ ਜਿਹੜਾ ਹੈਗਾ ਆਪਾਂ ਸਲਵਾਰ ਦੇ ਵਿੱਚ ਪਹੁੰਚਾ ਪਾਉਣੇ ਹੈਗੇ ਆ, ਉਸ ਪਹੁੰਚੇ ਦਾ ਜਿਹੜਾ ਸੈਂਟਰ ਤੁਸੀਂ ਕਾਟ ਵੀ ਦੇਖ ਪਾ ਰਹੇ ਹੋਵੋਗੇ, ਇਹਦੇ ਵਿੱਚ ਕਾਟ ਵੀ ਪਈ ਹੋਈ ਹੈਗੀ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਇਹਦਾ ਸੈਂਟਰ ਦੇਖਾਂਗੇ ਕਿੱਥੇ ਆ, ਉਹ ਸੈਂਟਰ ਦੇ ਉੱਪਰ ਵੀ ਇੱਕ ਛੋਟਾ ਜਿਹਾ ਕੱਟ ਲਗਾਵਾਂਗੇ। ਇਹ ਕੱਟ ਕਿਉਂ ਲਗਾਇਆ? ਕਿਉਂਕਿ ਇਹ ਜਿਹੜਾ ਹੈਗਾ ਪਹੁੰਚਾ ਜਿਹੜਾ ਆਪਣਾ ਇੱਧਰ ਉੱਧਰ ਫਿਰਦਾ ਹੈਗਾ, ਇਹਦਾ ਮੇਨ ਰੀਜ਼ਨ ਇਹੀ ਹੁੰਦਾ ਕਿ ਜਿਹੜਾ ਇਹ ਵਲ ਹੈਗਾ ਇਹ ਸਹੀ ਨਹੀਂ ਪੈਂਦਾ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਲਗਾ ਦਿੱਤਾ ਕੱਟ।
ਇਹ ਜਿਹੜਾ ਹੈਗਾ ਆਪਣਾ, ਜਿਵੇਂ ਮੰਨ ਕੇ ਚੱਲੋ ਆਪਣਾ ਕਮਰ ਦਾ ਜਿਹੜਾ ਸਾਈਜ਼ ਹੈਗਾ ਉਹ ਬਾਈ ਇੰਚ ਹੈ। ਬਾਈ ਇੰਚ ਦਾ ਜਿਹੜਾ ਹੈਗਾ ਚੌਥਾ ਹਿੱਸਾ ਜਿਹੜਾ ਬਣਦਾ ਹੈਗਾ ਉਹ ਸਾਢੇ ਪੰਜ ਇੰਚ ਬਣਦੇ ਆ, ਠੀਕ ਹੈ ਜੀ। ਅਤੇ ਜਿਹੜਾ ਇਹ ਵਾਲਾ ਵਲ ਹੈਗਾ, ਜਿਹੜਾ ਆਪਣਾ ਜਿਹੜਾ ਵਿੱਚ ਪਹੁੰਚਾ ਪਾਇਆ, ਜਿਹਦੇ ਆਪਾਂ ਉੱਪਰ ਜਿਹੜਾ ਛੋਟਾ ਕੱਟ ਲਗਾਇਆ, ਇਹ ਆਪਣਾ ਵਲ ਹੈਗਾ ਜਿਹੜਾ, ਇਹ ਪਹਿਲੀ ਗੱਲ ਤਾਂ ਇਹ ਹੈ ਕਿ ਸਾਢੇ ਪੰਜ ਦੇ ਉੱਪਰ ਹੀ ਆਉਣਾ ਚਾਹੀਦਾ। ਜੇ ਬਾਏ ਚਾਂਸ ਥੋੜ੍ਹੇ ਬਹੁਤੇ ਇੱਧਰ ਉੱਧਰ ਹੋ ਰਿਹਾ ਤਾਂ ਹੱਦ ਛੇ, ਇਸ ਤੋਂ ਬਾਹਰ ਜਿਹੜਾ ਤੁਹਾਡਾ ਵਲ ਜਿਹੜਾ ਇਹ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਜਿਹੜੇ ਤੁਹਾਡੇ ਸਲਵਾਰ ਦੇ ਪਹੁੰਚੇ ਹੈਗੇ ਆ ਇਹ ਬਾਹਰ ਨੂੰ ਜਿਹੜੇ ਹੈਗੇ ਫਿਰਨੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੁਹਾਡਾ ਕਮਰ ਦਾ ਸਾਈਜ਼ ਜਿੰਨਾ ਵੀ ਹੈਗਾ, ਬੈਲਟ ਦਾ ਨਹੀਂ, ਤੁਹਾਡੀ ਕਮਰ ਦਾ ਸਾਈਜ਼, ਉਹਦਾ ਚੌਥਾ ਹਿੱਸਾ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਇਹ ਵਲ ਦਾ ਕੰਪਲੀਟ ਕਰਨਾ ਹੁੰਦਾ ਆਪਾਂ ਪਹੁੰਚੇ ਵਾਲਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਕਰਦੇ ਹੋਏ ਆਪਾਂ ਟੋਟਲ ਸਾਢੇ ਨੌ ਇੰਚ ਦੇ ਵਿੱਚ ਜਿਹੜਾ ਹੈਗਾ ਆਪਾਂ ਵਲ ਪੂਰੇ ਕਰਾਂਗੇ। ਅਤੇ ਇਹ ਜਿਹੜਾ ਹੈਗਾ ਪੰਜ ਇੰਚ ਦੇ ਵਿੱਚ ਇਸ ਤੋਂ ਪਹਿਲੇ ਵਾਲੇ ਵਲ ਕੰਪਲੀਟ ਹੋ ਚੁੱਕੇ ਆ ਅਤੇ ਸਾਢੇ ਪੰਜ ਇੰਚ ਦੇ ਉੱਪਰ ਜਿਹੜਾ ਹੈਗਾ ਮੇਰਾ ਪਹੁੰਚੇ ਵਾਲਾ ਵਲ ਕੰਪਲੀਟ ਹੋ ਰਿਹਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਮੈਂ ਚੱਕਦੇ ਹੋਏ ਵਲ ਨੂੰ, ਅਤੇ ਮੇਰਾ ਜਿਹੜਾ ਹੈਗਾ ਬਿਲਕੁਲ ਰਾਈਟ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਵਲ ਇਹ ਆਇਆ, ਸਾਢੇ ਪੰਜ ਇੰਚ ਦੇ ਉੱਪਰ ਜਿਹੜਾ ਵਲ ਮੇਰਾ ਕੰਪਲੀਟ ਹੋ ਗਿਆ। ਅਤੇ ਇਸ ਤੋਂ ਅੱਗੇ ਜਿਹੜੇ ਹੈਗੇ ਆ ਵਲ ਹੈਗੇ ਆ ਉਹ ਆਪਾਂ ਜਿਹੜੇ ਸਾਰੇ ਸਾਢੇ ਨੌ ਇੰਚ ਦੇ ਵਿੱਚ ਕੰਪਲੀਟ ਕਰਾਂਗੇ। ਇੱਥੋਂ ਲੈ ਕੇ ਅਤੇ ਜਿਹੜਾ ਹੈਗਾ ਆਪਾਂ ਕੱਟ ਲਗਾਇਆ ਸੀਗਾ ਬੈਕ ਸਾਈਡ ਤੋਂ, ਅਤੇ ਉਸ ਕੱਟ ਤੱਕ ਜਿਹੜਾ ਹੈਗਾ ਆਪਣੇ ਸਾਰੇ ਵਲ ਹੈਗੇ ਜਿਹੜੇ ਟੋਟਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਟੋਟਲ ਵਲ ਆ ਜਿਹੜੇ ਆਪਣੇ ਸਾਢੇ ਨੌ ਇੰਚ ਦੇ ਵਿੱਚ ਕੰਪਲੀਟ ਹੋ ਜਾਣੇ ਚਾਹੀਦੇ ਆ, ਠੀਕ ਹੈ ਜੀ। ਅਤੇ ਵਲ ਆਪਣੇ ਹੋ ਚੁੱਕੇ ਆ ਜੀ ਕੰਪਲੀਟ। ਇਸ ਤਰੀਕੇ ਦੇ ਨਾਲ ਅਸਤਨ ਵਾਲੀ ਜਿਹੜੀ ਹੈਗੀ ਆ ਸੀਨ, ਇੱਥੇ ਆਪਾਂ ਇੰਚੀ ਟੇਪ ਰੱਖਾਂਗੇ ਅਤੇ ਨਾਪਾਂਗੇ ਕਿ ਆਪਣੇ ਵਲ ਹੈਗੇ ਜਿਹੜੇ ਉਹ ਕੰਪਲੀਟ ਹੈ ਸਾਢੇ ਨੌ ਇੰਚ ਦੇ ਵਿੱਚ ਹੈ। ਹਾਂਜੀ, ਜਿਹੜੇ ਵਲ ਹੈਗੇ ਆਪਣੇ ਸਾਢੇ ਨੌ ਇੰਚ ਦੇ ਵਿੱਚ ਜਿਹੜੇ ਕੰਪਲੀਟ ਹੋ ਚੁੱਕੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਸੇਮ ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਵੀ ਜਿਹੜੇ ਵਲ ਪਾ ਕੇ ਰੈਡੀ ਕਰਾਂਗੇ, ਠੀਕ ਹੈ ਜੀ। ਵਲ ਆਪਣੇ ਜਿਹੜੇ ਹੈਗੇ ਦੋਨਾਂ ਸਾਈਡਾਂ ਦੇ ਉੱਪਰ ਪੈ ਚੁੱਕੇ ਆ, ਕੰਪਲੀਟ ਹੋ ਚੁੱਕੇ ਆ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਇਹਦੀ ਬੈਲਟ ਵੀ ਲਗਾਵਾਂਗੇ ਅਤੇ ਜਿਹੜੇ ਹੈਗੀ ਆ ਨੀਚੇ ਆਸਣ ਵਾਲੀ ਸੀਨ ਹੈਗੀ ਹੈ ਜਿਹੜੀ, ਉਹ ਵੀ ਆਪਾਂ ਲਗਾ ਕੇ ਸਲਵਾਰ ਨੂੰ ਜਿਹੜਾ ਹੈਗਾ ਫੁੱਲ ਕੰਪਲੀਟ ਕਰਾਂਗੇ। ਜਿਹੜਾ ਹੈਗਾ ਆਪਾਂ ਬੈਲਟ ਦੇ ਉੱਪਰ ਜਿਹੜੀ ਚਿੜੀ ਛੱਡੀ ਹੈਗੀ ਹੈ, ਇਹਨੂੰ ਆਪਾਂ ਅੱਗੇ ਵਾਲੀ ਫਰੰਟ ਵਾਲੀ ਸਾਈਡ ਜਿਹੜੀ ਹੈਗੀ ਆ ਲਾ ਕੇ ਇਸ ਤਰੀਕੇ ਦੇ ਨਾਲ ਅਤੇ ਰਾਊਂਡ ਸ਼ੇਪ ਦੇ ਕੇ ਅਤੇ ਜਿਹੜੀ ਬੈਲਟ ਜੋੜਾਂਗੇ ਅਤੇ ਆਸਣ ਜੋੜਾਂਗੇ। ਇਸ ਤੋਂ ਬਾਅਦ ਜਿਹੜੀ ਹੈਗੀ ਆ ਫਾਈਨਲ ਲੁੱਕ ਕੁਛ ਇਸ ਤਰੀਕੇ ਦੇ ਨਾਲ ਆਈ ਹੈ। ਤੁਸੀਂ ਦੇਖ ਪਾ ਰਹੇ ਹੋਵੋਗੇ ਮੈਂ ਸਲਵਾਰ ਨੂੰ ਚੱਕ ਕੇ ਉੱਪਰ ਕੀਤਾ ਅਤੇ ਜਿਹੜੇ ਪਹੁੰਚੇ ਹੈਗੇ ਆ ਇਹ ਆਪਣੇ ਆਪ ਅੰਦਰ ਨੂੰ ਡਿੱਗਦੇ ਪਏ ਆ, ਠੀਕ ਹੈ ਜੀ। ਜੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਸਬਸਕ੍ਰਾਈਬ ਕਰ ਲਓ, ਪਲੀਜ਼ ਲਾਈਕ ਕਰੋ, ਕਮੈਂਟ ਕਰੋ।